ਵੀਜ਼ਾ ਧੋਖਾਧੜੀ ਦੇ ਮਾਮਲੇ ਲਗਾਤਾਰ ਵਧਦੇ ਜਾ ਰਹੇ ਨੇ, ਜਿੱਥੇ ਇੱਕ ਵਿਅਕਤੀ ਦੇ ਵੱਲੋਂ ਵੀਜ਼ੇ ਦੇ ਨਾਮ ਤੇ ਲੱਖਾਂ ਰੁਪਏ ਦੀ ਠੱਗੀ ਮਾਰੀ ਗਈ ਹੈ। ਜ਼ੀਰਕਪੁਰ ਦੇ ਰਹਿਣ ਵਾਲੇ ਨੀਰਜ ਉੱਪਲ ਨੇ ਮਲਟੀ ਸਟਾਰ ਓਵਰਸੀਜ਼ ਇਮੀਗ੍ਰੇਸ਼ਨ, ਜੋ ਕਿ ਸੈਕਟਰ 34 ਏ ਦੇ ਵਿੱਚ ਸਥਿਤ ਹੈ, ਉਸ ਦੇ ਉੱਤੇ ਧੋਖਾਧੜੀ ਕਰਨ ਦਾ ਦੋਸ਼ ਲਗਾਇਆ ਹੈ। ਨੀਰਜ ਦੇ ਅਨੁਸਾਰ ਉਸ ਦੇ ਧੀ ਦੇ ਲਈ ਮੌਰੀਸ਼ੀਅਸ ਦੇ ਲਈ ਸਟੂਡੈਂਟ ਵੀਜ਼ਾ ਪ੍ਰਾਪਤ ਕਰਨ ਦੀ ਪ੍ਰਕਿਰਿਆ 25 ਜੁਲਾਈ 2023 ਨੂੰ ਸ਼ੁਰੂ ਹੋਈ ਸੀ। ਸਾਰੇ ਜ਼ਰੂਰੀ ਦਸਤਾਵੇਜ਼ ਜਮ੍ਹਾਂ ਕਰਾਉਣ ਤੋਂ ਬਾਅਦ ਆਖਰਕਾਰ 31 ਜੁਲਾਈ 2023 ਨੂੰ ਉਸ ਦੀ ਧੀ ਹਨੀਸ਼ਾ ਉੱਪਲ ਦੇ ਲਈ ਇੱਕ ਪੇਸ਼ਕਸ਼ ਪੱਤਰ ਤਿਆਰ ਕੀਤਾ ਗਿਆ। ਹਨੀਸ਼ਾ ਨੂੰ 13 ਸਤੰਬਰ 2023 ਨੂੰ 3 ਮਹੀਨਿਆਂ ਦੀ ਮਿਆਦ ਦੇ ਲਈ ਆਰਜ਼ੀ ਵਿਦਿਆਰਥੀ ਵੀਜ਼ਾ ਮਿਲਿਆ। ਇਸ ਤੋਂ ਬਾਅਦ 18 ਸਤੰਬਰ 2023 ਨੂੰ ਨੀਰਜ ਨੇ ਰੀਅਲ ਟਾਈਮ ਗ੍ਰਾਸ ਸੈਟਲਮੈਂਟ ਰਾਹੀਂ ਮਲਟੀ ਸਟਾਰ ਓਵਰਸੀਜ਼ ਨੂੰ 3,82,000 ਦੀ ਵੀਜ਼ਾ ਫੀਸ ਟ੍ਰਾਂਸਫਰ ਕੀਤੀ। ਵੀਜ਼ਾ ਦੀ ਪੁਸ਼ਟੀ ਤੋਂ ਬਾਅਦ 28 ਸਤੰਬਰ 2023 ਦੇ ਲਈ ਫਲਾਈਟ ਟਿਕਟਾਂ ਬੁੱਕ ਕੀਤੀਆਂ ਗਈਆਂ ਸਨ। ਹਾਲਾਂਕਿ ਹਨੀਸ਼ਾ ਦੇ ਪਤੀ ਪਾਰਸ ਚੌਟਾਲਾ ਨੂੰ ਮੌਰੀਸ਼ੀਅਸ ਜਾਣ ਨੂੰ ਲੈ ਕੇ ਪੇਚੀਦਗੀਆਂ ਪੈਦਾ ਹੋ ਰਹੀਆਂ ਸਨ। ਉਡਾਨ ਨੂੰ ਮੁੜ ਤੈਅ ਕਰਨ ਦੀਆਂ ਕਈ ਕੋਸ਼ਿਸ਼ਾਂ ਦੇ ਬਾਵਜੂਦ ਨੀਰਜ ਨੇ ਦਾਅਵਾ ਕੀਤਾ ਕਿ ਮਲਟੀ ਸਟਾਰ ਓਵਰਸੀਜ਼ ਤੋਂ ਰਮਨਦੀਪ ਕੌਰ ਅਤੇ ਵਿਕਰਮ ਰਾਠੌਰ ਨੇ ਪ੍ਰਕਿਰਿਆ ਦੇ ਵਿੱਚ ਦੇਰੀ ਕੀਤੀ। ਜਦੋਂ ਉਸਨੇ ਰਿਫੰਡ ਦੀ ਬੇਨਤੀ ਕੀਤੀ ਤਾਂ ਵਾਰ-ਵਾਰ ਕੋਸ਼ਿਸ਼ਾਂ ਅਤੇ ਸੰਪਰਕ ਕਰਨ ਦੇ ਬਾਵਜੂਦ ਫੀਸ ਵਾਪਸ ਨਹੀਂ ਕੀਤੀ ਗਈ। ਮਾਮਲੇ ਦੇ ਵਿੱਚ ਪੁਲਿਸ ਨੇ ਆਈਪੀਸੀ ਧਾਰਾ 406, 420 ਅਤੇ 120 ਬੀ ਦੇ ਤਹਿਤ ਕੇਸ ਦਰਜ ਕਰ ਲਿਆ। ਤਾਂ ਜੇਕਰ ਤੁਸੀਂ ਵੀ ਵੀਜ਼ਾ ਲਗਵਾਉਣ ਦੀ ਸੋਚ ਰਹੇ ਹੋ ਤਾਂ ਜ਼ਰਾ ਸੋਚ ਸਮਝ ਕੇ ਵੀਜ਼ਾ ਅਪਲਾਈ ਕਰਿਆ ਕਰੋ, ਕਿਤੇ ਅਜਿਹੀ ਧੋਖਾਧੜੀ ਦਾ ਸ਼ਿਕਾਰ ਤੁਸੀਂ ਵੀ ਨਾ ਹੋ ਜਾਵੋ।